ਹੋ ਜਾਏ ਉਹਨਾਂ ਝੁੱਗੀ ਵੱਸਦੀ। ਰੱਬ ਦੇ ਅਸੂਲ ਹੋ ਗਏ ਖਾਣ ਨੂੰ ਵਕੀਲ ਹੋ ਗਏ, ਬੋਲੀਆਂ ਵਕੀਲ ਹੋ ਗਏ, ਵੇਖ ਲੋਕੀ ਹੱਸਦੀ। ਲੱਖੋਂ ਰੰਗਾ ਵੈਲ ਹੋ ਗਏ।
ਮੈਨੇਜਮੈਂਟ ਮੁਰਦਾਬਾਦ! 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 ਸੰਗਰੂਰ ਡਿਪੂ ਦੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ! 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 ਸੰਗਰੂਰ ਡਿਪੂ ਦਾ ਡਿਊਟੀ ਕਲਰਕ ਮੁਰਦਾਬਾਦ! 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 ਸੰਗਰੂਰ ਡਿਪੂ ਦਾ ਡਿਊਟੀ ਕਲਰਕ ਮੁਰਦਾਬਾਦ!
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ। ਪੰਜਾਬ ਰੋਡਵੇਜ਼ ਪਨਬੱਸ PRTC contract worker union Sangrur depot ਤੋਂ ਸੈਕਟਰੀ ਹਾਂ ਜੀ ਮੈਂ। ਅੱਜ ਜੋ ਤੁਸੀਂ ਇਹ ਬੱਸ ਸਟੈਂਡ ਦੇ ਵਿੱਚ ਧਰਨਾ ਦੇਖ ਰਹੇ ਹੋ, ਇਹ ਸੰਗਰੂਰ ਡਿਪੂ ਦੇ ਵਿੱਚ ਕੱਚੇ ਮੁਲਾਜ਼ਮਾਂ ਦੀਆਂ ਦੋ ਜਥੇਬੰਦੀਆਂ ਕੰਮ ਕਰਦੀਆਂ ਨੇ, ਪੰਜਾਬ ਰੋਡਵੇਜ਼ ਪਨਬੱਸ PRTC contract worker union 25/11 ਅਤੇ ਕੰਟਰੈਕਟ ਵਰਕਰ ਯੂਨੀਅਨ ਆਜ਼ਾਦ 31/7। ਜੋ ਸੰਗਰੂਰ ਡਿਪੂ ਦਾ ਡਿਊਟੀ ਸੈਕਸ਼ਨ ਆ, ਡਿਊਟੀ ਰੂਮ ਆ ਜੀ, ਉਹਦੇ ਵਿੱਚ ਦੋ ਅਧਿਕਾਰੀ ਨੇ, ਸਰਦਾਰ ਮੱਖਣ ਸਿੰਘ ਲੌਂਗੋਵਾਲ ਜੋ ਕਿ ਡਿਊਟੀ ਕਲਰਕ ਨੇ ਅਤੇ ਸਰਦਾਰ ਹਰਜੀਤ ਸਿੰਘ ਸ਼ੇਰੋਂ ਜੋ ਕਿ ਡਿਊਟੀ ਇੰਸਪੈਕਟਰ ਨੇ। ਪਿਛਲੇ ਲੰਬੇ ਸਮੇਂ ਤੋਂ ਵਰਕਰਾਂ ਦੇ ਨਾਲ ਧੱਕਾ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਤੰਗ ਪਰੇਸ਼ਾਨ ਕਰਨ ਤੋਂ ਬਾਅਦ ਜੋ ਇਹਨਾਂ ਦੇ ਪੰਜ ਸੱਤ ਕੁ ਵਿਚੋਲੇ ਵਿਚੋਲਗਿਰੀ ਕਰਨ ਵਾਸਤੇ ਛੱਡੇ ਹੋਏ ਨੇ, ਫਿਰ ਉਹਨਾਂ ਨੂੰ ਭੇਜਿਆ ਜਾਂਦਾ ਉਸ ਤੰਗ ਪਰੇਸ਼ਾਨ ਹੋਏ ਸਾਥੀ ਦੇ ਕੋਲ ਕਿ ਇਹਨੂੰ ਪਲੋਸ ਕੇ ਲਿਆਓ। ਫਿਰ ਉਹਦੀ ਕਰਮਚਾਰੀ ਦਲ ਦੀ ਮੈਂਬਰਸ਼ਿਪ ਦੀ ਪਰਚੀ ਕੱਟੀ ਜਾਂਦੀ ਹੈ, ਫਿਰ ਉਹਨੂੰ ਸੌਖਾ ਕੀਤਾ ਜਾਂਦਾ ਜੀ। ਵੀ ਇਸੇ ਤਰ੍ਹਾਂ ਇੱਕ ਇੱਕ ਕਰਕੇ ਵਰਕਰ ਨੂੰ ਤੰਗ ਪਰੇਸ਼ਾਨ ਕਰਕੇ ਬਾਕੀ ਦੀਆਂ ਜਥੇਬੰਦੀਆਂ ਨਾਲੋਂ ਤੋੜ ਕੇ ਆਪਣੇ ਨਾਲ ਜੋੜਦੇ ਨੇ। ਸਨ 2012 ਤੋਂ ਲੈ ਕੇ ਜੋ ਸੰਗਰੂਰ ਡਿਪੂ ਦਾ ਡਿਊਟੀ ਸੈਕਸ਼ਨ ਆ, ਇੱਥੇ ਕਰਮਚਾਰੀ ਦਲ ਦਾ ਕਬਜ਼ਾ ਜੀ, ਜੋ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਆ ਪਾਰਟੀ। ਤੇ ਜੇ ਇੱਕ ਅਧਿਕਾਰੀ ਬਦਲਦਾ, ਦੂਜਾ ਅਧਿਕਾਰੀ ਵੀ ਉਹਨਾਂ ਦਾ ਲੱਗਦਾ। ਜੋ ਸਰਦਾਰ ਮੱਖਣ ਸਿੰਘ ਆ, ਡਿਊਟੀ ਕਲਰਕ ਆ ਜੀ, ਪਹਿਲਾਂ ਪਰਚੇਜ ਤੇ ਰਹੇ। ਪਰਚੇਜ ਤੇ ਵੀ ਇਹਨਾਂ ਨੇ ਕਾਫੀ ਹੇਰਾਫੇਰੀਆਂ ਕੀਤੀ। 300 ਵਾਲੀ ਚੀਜ਼ ਤੇ ਲਿਆ ਕੇ ਉਹਦੇ ਬਿੱਲ 700-700 ਦੇ, 800-800 ਦੇ ਪਾਏ ਜਾਂਦੇ ਨੇ। ਕਿਲੋਮੀਟਰ ਗੱਡੀਆਂ ਦੇ ਮਾਲਕਾਂ ਨਾਲ ਮਿਲ ਕੇ ਐਗਰੀਮੈਂਟ ਤੋਂ ਵੱਧ ਕਿਲੋਮੀਟਰ ਕਰਵਾਏ ਜਾਂਦੇ ਨੇ, ਉਹਦਾ ਮਹੀਨਾ ਲਿਆ ਜਾਂਦਾ। ਪੱਕੇ ਮੁਲਾਜ਼ਮਾਂ ਨੂੰ ਕਿਸੇ ਵਧੀਆ ਡਿਊਟੀ ਤੇ ਲਾਉਣ ਦੇ ਲਈ ਉਹਨਾਂ ਤੋਂ ਵੀ ਮਹੀਨਾ ਲਿਆ ਜਾਂਦਾ ਜੀ, ਜੇ ਕਿਤੇ ਵੀ ਸੀਟ ਤੇ ਹੋਣ। ਪਰ ਇਹਨਾਂ ਤੇ ਇੱਕ duty inspector, duty clerk, purchase, ਇਹ ਦੋਵੇਂ ਚੀਜ਼ਾਂ ਆਪਦੇ ਹੱਥ 'ਚ ਰੱਖਦੇ ਨੇ। ਜਦੋਂ ਕਿ ਸੰਗਰੂਰ ਜੋ PRTC ਦਾ ਇੱਕ ਲਾਕ ਆ ਵੀ ਹਰੇਕ ਇੰਸਪੈਕਟਰ ਨੂੰ ਇੱਕ ਸਾਲ ਦੇ ਵਿੱਚ 3 ਮਹੀਨੇ ਸੈਂਟਰ ਰੂਟ, ਸੈਂਟਰ ਫਲੈਂਗ ਦੀ ਚੈਕਿੰਗ ਤੇ ਲਾ ਕੇ ਆਉਣੇ ਪੈਂਦੇ ਨੇ, ਪਰ ਇਸ ਅਧਿਕਾਰੀ ਵੱਲੋਂ ਕਦੇ ਵੀ ਕੋਈ ਸੈਂਟਰ ਫਲੈਂਗ ਦਾ ਰੂਟਾ ਨਹੀਂ ਲਾਇਆ ਗਿਆ। RTI ਪਾ ਕੇ ਤੁਸੀਂ ਪੁੱਛ ਸਕਦੇ ਹੋ ਕਿ ਕਦੇ ਰੂਟਾ ਲਾਇਆ ਹੋਵੇ ਸੈਂਟਰ ਫਲੈਂਗ ਦਾ। ਆ ਪਿਛਲੇ ਮਹੀਨੇ 3 ਮਹੀਨਿਆਂ ਵਾਸਤੇ ਸੈਂਟਰ ਫਲੈਂਗ ਦੇ ਆਰਡਰ ਹੋਏ ਸੀ, ਪਰ ਸਿਰਫ 2 ਦਿਨ ਡਿਊਟੀ ਕਰਕੇ ਪੂਰੇ 3 ਮਹੀਨੇ ਸੰਗਰੂਰ ਡਿਪੂ ਦੇ ਵਿੱਚ ਹੀ ਲੰਘਾਏ ਨੇ। ਗੱਲ ਇੱਕ ਮੁੱਕ ਤੋਂ ਮੁੱਕਦੀ ਆ ਕਿ ਪੂਰੇ ਭ੍ਰਿਸ਼ਟ ਅਧਿਕਾਰੀ ਨੇ ਇਹ, GMਾਂ ਦਾ ਵੀ ਇਹਨਾਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਇਸ ਲਈ ਇਹਨੇ ਆਪਣੀ ਸੀਟ ਨੂੰ ਛੱਡਣ ਦੇ ਲਈ ਬਿਲਕੁਲ ਵੀ ਤਿਆਰ ਨਹੀਂ। ਅੱਜ ਦੋਵੇਂ ਜਥੇਬੰਦੀਆਂ ਦੇ ਜਿੰਨੇ ਵੀ ਕੱਚੇ ਮੁਲਾਜ਼ਮ ਹੜਤਾਲ ਤੇ ਬੈਠੇ ਨੇ, ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੋਨਾਂ ਭ੍ਰਿਸ਼ਟ ਅਧਿਕਾਰੀਆਂ ਨੂੰ ਬਦਲ ਕੇ ਕਿਸੇ ਹੋਰ ਸੀਟ ਤੇ ਲਾਇਆ ਜਾਵੇ। ਇਸ ਸੀਟ ਤੇ ਨਿਰਪੱਖ ਸੋਚ ਵਾਲੇ, ਚੰਗੀ ਸੋਚ ਵਾਲੇ, ਬੇਦਾਗ ਜੋ ਇੰਸਪੈਕਟਰ ਨੇ, ਉਹਨਾਂ ਨੂੰ ਇਸ ਸੀਟ ਤੇ ਲਾਇਆ ਜਾਵੇ। ਇਸ ਕਰਕੇ ਅੱਜ ਸੰਗਰੂਰ ਡਿਪੂ ਦੇ ਸਮੁੱਚੇ ਸਮੁੱਚੇ ਕੱਚੇ ਮੁਲਾਜ਼ਮਾਂ ਵੱਲੋਂ ਹੜਤਾਲ ਕਰਕੇ, ਜੋ ਕਿ ਅਸੀਂ ਪਿਛਲੀ 11 ਤਰੀਕ ਨੂੰ ਜੀਐਮ ਸਾਹਿਬ ਨੂੰ, ਟਰਾਂਸਪੋਰਟ ਮੰਤਰੀ ਸਾਹਿਬ ਨੂੰ, ਟਰਾਂਸਪੋਰਟ ਮੰਤਰੀ ਜੀ ਨੂੰ, ਚੇਅਰਮੈਨ ਤੇ ਐਮਡੀ ਸਾਹਿਬ ਨੂੰ ਲਿਖਤੀ ਦੋਵੇਂ ਜਥੇਬੰਦੀਆਂ ਵੱਲੋਂ ਨੋਟਿਸ ਦਿੱਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਨੂੰ ਬਦਲ ਕੇ ਇੱਕ ਉੱਚੀ ਤੇ ਸੁੱਚੀ ਸੋਚ ਵਾਲੇ ਅਧਿਕਾਰੀ ਨੂੰ ਲਾਇਆ ਜਾਵੇ, ਨਹੀਂ ਮਜਬੂਰਨ ਸਾਨੂੰ 18 ਤਰੀਕ ਨੂੰ ਪਹਿਲੇ ਟਾਈਮ ਤੋਂ ਡਿਪੂ ਬੰਦ ਕਰਨਾ ਪਊਗਾ। ਸੋ ਅੱਜ ਮਿਤੀ 18 ਤਰੀਕ ਨੂੰ ਸੰਗਰੂਰ ਡਿਪੂ ਪਹਿਲੇ ਟਾਈਮ ਤੋਂ ਬੰਦ ਆ। ਜੇਕਰ ਕੋਈ ਮਸਲਾ ਹੱਲ ਨਾ ਹੋਇਆ ਤਾਂ ਹੋ ਸਕਦਾ ਕੱਲ੍ਹ ਨੂੰ PRTC ਦੇ ਬਾਕੀ ਰਹਿੰਦੇ 9 ਡਿਪੂ ਵੀ ਬੰਦ ਕੀਤੇ ਜਾਣ। ਜੇ ਫਿਰ ਵੀ ਮਸਲਾ ਹੱਲ ਨਾ ਹੋਇਆ ਤਾਂ 18 ਜੋ ਪੰਜਾਬ ਰੋਡਵੇਜ਼ ਪਨਬੱਸ ਦੇ ਡਿਪੂ ਨੇ, ਕਹਿਣ ਦਾ ਭਾਵ ਪੰਜਾਬ ਦੇ 27 ਦੇ 27 ਡਿਪੂ ਬੰਦ ਕਰਕੇ ਜੋ ਵੀ ਸਾਡੀ ਸੂਬਾ ਕਮੇਟੀ ਸਾਨੂੰ ਅੱਗੇ ਦਾ ਪ੍ਰੋਗਰਾਮ ਦੇਊਗੀ, ਚਾਹੇ ਸੰਗਰੂਰ ਸ਼ਹਿਰ ਬੰਦ ਕਰਨ ਦਾ, ਚਾਹੇ ਕੋਈ ਕੋਈ ਵੱਡਾ ਹਾਈਵੇ ਬੰਦ ਕਰਨ ਦਾ, ਅਸੀਂ ਉਹ ਕਰਾਂਗੇ। ਪਰ ਅਸੀਂ ਇਹਨਾਂ ਦੋਨਾਂ ਕਰਪਟ ਅਧਿਕਾਰੀਆਂ ਨੂੰ ਇਹਨਾਂ ਦੀਆਂ ਸੀਟਾਂ ਤੋਂ ਬਦਲਾ ਕੇ ਦਮ ਲਵਾਂਗੇ।
ਤੁਸੀਂ ਸਵੇਰ ਦੇ ਇੱਥੇ ਬੈਠੇ ਹੋ ਧਰਨੇ ਤੇ, ਕੋਈ ਸਵੇਰ ਦਾ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਤੁਹਾਨੂੰ ਮਿਲਣ ਵਾਸਤੇ ਆਇਆ ਇੱਥੇ?
ਅੱਜ ਸਾਨੂੰ ਕੋਈ ਅਧਿਕਾਰੀ ਨਹੀਂ ਮਿਲਣ ਵਾਸਤੇ ਆਇਆ ਜੀ। ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ, ਪਿਛਲੇ 3 ਦਿਨਾਂ ਦੇ ਵਿੱਚ ਦੋ ਵਾਰ, 2 ਦਿਨਾਂ ਦੇ ਵਿੱਚ ਮੀਟਿੰਗਾਂ ਡਿਊਟੀ ਰੂਮ ਦੇ ਨਾਲ ਹੋਈਆਂ ਨੇ, ਪਰ ਉਹ ਸੀਟਾਂ ਛੱਡਣ ਲਈ ਤਿਆਰ ਨਹੀਂ। ਕੱਲ੍ਹ ਜੀਐਮ ਸਾਹਿਬ ਨੇ ਸਾਨੂੰ 12 ਵਜੇ ਮੀਟਿੰਗ ਤੇ ਬੁਲਾਇਆ ਸੀ। ਪਹਿਲੇ ਹੀ ਇੱਕ ਮੀਟਿੰਗ 12 ਵਜੇ ਤੋਂ ਤੱਕ ਲਗਭਗ 12:30 ਵਜੇ ਤੱਕ ਹੋਈ, ਜਿੱਥੇ ਜੀਐਮ ਸਾਹਿਬ ਨੇ ਸਾਫ਼ ਜਵਾਬ ਦਿੱਤਾ ਕਿ ਮੈਂ ਇਹਨਾਂ ਨੂੰ ਨਹੀਂ ਬਦਲ ਸਕਦਾ। ਪਰ ਉਸ ਤੋਂ ਬਾਅਦ ਦੁਬਾਰਾ ਫੇਰ ਇੱਕ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਜੀਐਮ ਸਾਹਿਬ ਨੂੰ ਸਾਹਮਣੇ ਬਿਠਾ ਕੇ ਇਹਨਾਂ ਦੇ ਕੱਚੇ ਚਿੱਠੇ ਇਹਨਾਂ ਦੇ ਜੋ ਸੁਣਾਏ ਗਏ, ਇਹ ਐਗਰੀ ਹੋਏ ਕਿ ਹਾਂ, ਇਹ ਕੰਮ ਹੋਏ ਨੇ। ਜੀਐਮ ਸਾਹਿਬ ਵੀ ਐਗਰੀ ਹੋਏ, ਇਹਨਾਂ ਦੀਆਂ ਗਲਤੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜੋ ਪੈਸੇ ਦਾ ਲੈਣ ਦੇਣ ਚੱਲਦਾ, ਮੈਂ ਤਾਂ ਇਹੀ ਕਹਿ ਸਕਦਾ ਵੀ ਉਸ ਦੇ ਦਬਾਅ ਥੱਲੇ ਜੀਐਮ ਸਾਹਿਬ ਇਹਨਾਂ ਨੂੰ ਬਦਲਣ ਦੇ ਲਈ ਨਹੀਂ ਤਿਆਰ, ਜੋ ਅੱਜ ਡਿਪੂ ਬੰਦ ਆ ਤੇ ਹਜੇ ਤੱਕ ਮੈਨੇਜਮੈਂਟ ਵੱਲੋਂ ਕੋਈ ਵੀ ਰਾਬਤਾ ਨਹੀਂ ਬਣਾਇਆ ਗਿਆ। ਸੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸ ਚੁੱਕਿਆ, ਜੇ ਕੋਈ ਹੱਲ ਨਾ ਹੋਇਆ, ਕੱਲ੍ਹ ਨੂੰ 9 ਡਿਪੂ, ਪਰਸੋਂ ਨੂੰ 27 ਡਿਪੂ ਬੰਦ ਕਰਕੇ ਅਸੀਂ ਸੰਘਰਸ਼ ਹੋਰ ਵੀ ਤਿੱਖਾ ਤੇ ਤੇਜ਼ ਕਰਾਂਗੇ।